ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਾਲ ਬਣ ਰਹੇ ਤਣਾਅ ਵਾਲੇ ਮਾਹੌਲ ਦਾ ਕੋਈ ਵਿਸ਼ੇਸ਼ ਅਸਰ ਨਹੀਂ ਦੇਖਣ ਨੂੰ ਮਿਲਿਆ। ਇੱਥੋਂ ਦੇ ਲੋਕਾਂ ਨੇ ਦਿੱਲੀ ਨੂੰ ਸੰਦੇਸ਼ ਦਿੱਤਾ ਕਿ ਜੇਕਰ ਹਾਲਾਤ ਜੰਗ ਤੱਕ ਵੀ ਪਹੁੰਚੇ ਤਾਂ ਉਹ ਆਪਣੇ ਪਿੰਡਾਂ ਨਹੀਂ ਛੱਡਣਗੇ, ਸਗੋਂ ਭਾਰਤੀ ਫੌਜ ਅਤੇ ਬੀਐਸਐਫ ਦੀ ਮਦਦ ਲਈ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਿਣਗੇ। ਇਸ ਮੌਕੇ ਪਿੰਡ ਦੇ ਸਰਪੰਚ ਅਤੇ ਇੱਕ ਬਜ਼ੁਰਗ ਨਾਗਰਿਕ, ਜਿਨ੍ਹਾਂ ਦੇ ਤਿੰਨ ਬੇਟੇ ਭਾਰਤੀ ਫੌਜ ਵਿੱਚ ਸੇਵਾ ਰ- ਕਰ ਰਹੇ ਹਨ, ਉਹਨਾਂ ਨੇ ਕਿਹਾ ਕਿ ਜਿਵੇਂ ਮੇਰੇ ਬੇਟੇ ਸਰਹੱਦ ਤੇ ਰਹਿ ਕੇ ਦੇਸ਼ ਦੀ ਸੇਵਾ ਕਰ ਰਹੇ ਹਨ, ਉਸੇ ਤਰ੍ਹਾਂ ਅਸੀਂ ਇੱਥੇ ਰਹਿ ਕੇ ਆਪਣੀ ਧਰਤੀ ਦੀ ਰੱਖਿਆ ਕਰਾਂਗੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਲੋੜ ਪਈ ਤਾਂ ਅਸੀਂ ਫੌਜ ਦੇ ਨਾਲ ਮੈਦਾਨ ਵਿੱਚ ਵੀ ਉਤਰਾਂਗੇ। ਸਰਪੰਚ ਨੇ ਦੱਸਿਆ ਕਿ ਬੀਐਸਐਫ ਵੱਲੋਂ ਉਹਨਾਂ ਨੂੰ ਤਾਰ ਦੇ ਪਾਰ ਖੇਤਾਂ 'ਚ ਕਣਕ ਦੀ ਕਟਾਈ ਜਲਦੀ ਤੋਂ ਜਲਦ ਪੂਰੀ ਕਰਨ ਦੀ ਹਦਾਇਤ ਦਿੱਤੀ ਗਈ ਸੀ, ਜੋ ਕਿ ਉਹਨਾਂ ਨੇ ਕਰ ਲਈ ਹੈ। ਉਹਨਾਂ ਕਿਹਾ ਕਿ ਪਿੰਡ ਦੇ ਲੋਕ ਬੀਐਸਐਫ ਅਤੇ ਭਾਰਤੀ ਫੌਜ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹਨ ਅਤੇ ਦੇਸ਼ ਦੀ ਰੱਖਿਆ ਲਈ ਹਰ ਸਮੇਂ ਤਿਆਰ ਹਨ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸ਼ਾਮੀ ਬੈਠੇ ਕਿਤੇ ਸ਼ਾਮੀ ਹੈ ਨਾ। ਆਹੋ।
ਬਾਕੀ ਕੋਈ ਗੱਲ ਨਹੀਂ, ਪਾਕਿਸਤਾਨ ਨੂੰ ਤੇ ਇੱਕ ਟੱਕਰ ਦੇਣੀ ਪੈਂਦੀ। ਫਿਰ ਹੁੰਦਾ ਆ ਵੀਹ ਪੱਚੀ ਸਾਲ ਬਾਅਦ ਲੜਾਈਆਂ ਜੰਗਾਂ ਲੱਗਦੀਆਂ, ਹੁਣ ਪੰਜਾਹ ਸਾਲ ਹੋ ਗਏ ਆ, ਇਕਹੱਤਰ ਤੋਂ ਬਾਅਦ ਪੰਜਾਬ ਨਾਲ ਜਿਹੜਾ। ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੇਰੀ ਵਾਈਫ ਸਰਪੰਚ ਰਣਦੀਪ ਕੌਰ, ਮੇਰਾ ਪਿੰਡ ਸਲਾਚ ਹੈ। ਇਹ ਜੋ ਬੀਐਸਐਫ ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, ਦੋ ਦਿਨ ਲਾ ਕੇ ਉਹ ਫਸਲ ਕੱਟੀ ਗਈ ਹੈ, ਰਹਿੰਦੀ ਅੱਜ ਲਾਸਟ ਹੋਏ ਨਾ। ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗੜ ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ ਤੇ ਨਾ ਸਾਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ।
ਫੌਜ ਨਾਲ
ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਹੈ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਇਹ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ।
ਇਹ ਜਿਹੜੀ ਇਹ ਘਟਨਾ ਵ- ਵਾਪਰੀ ਆ, ਇਹ ਬੇਦੋਸ਼ੀਆਂ ਦੇ ਵਾਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲੈਣਾ ਲਾਉਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਬੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਾਂ ਤਿੰਨੇ ਬੇਟੇ ਫੌਜ ਚ ਪਤਾ ਲੱਗਾ, ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ ਸਾਡਾ ਪਿੰਡ ਦਰੰਗਲਾ ਇਹ ਉਹ ਦਿਨਾਂ 'ਚ ਇਹਦੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ, ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ, ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਹਾ ਵੱਢਣ ਵਾਲੋ ਕਰਨ ਦਿਓ, ਨਿਬੇੜਨ ਦਿਓ?
ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।